ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 10, 11, 12 ਜਨਵਰੀ ਪੰਜਾਬ ਦੇ ਮੌਸਮ ਦੀ ਕਿ ਆਉਣ ਵਾਲੇ 2 ਦਿਨ ਵੀਰੋ, ਜੋ ਕਿ ਇੱਕ ਸਿਸਟਮ ਆ ਰਿਹਾ ਹੈ ਮੀਂਹ ਦੇ ਰੂਪ ਦੇ ਵਿੱਚ, ਪੰਜਾਬ ਦੇ ਕਿੰਨੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ, ਕਿੰਨਾ ਖੇਤਰਾਂ ਦੇ ਵਿੱਚ ਮੀਂਹ ਦੇ ਅਸਰ ਜ਼ਿਆਦਾ ਹੋਣਗੇ, ਕਿੰਨਾ ਖੇਤਰਾਂ ਵਿੱਚ ਇਹਦਾ ਪ੍ਰਭਾਵ ਘੱਟ ਰਹੇਗਾ। ਸੋ ਵੀਰੋ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਜ਼ਰੀਏ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ 9-10 ਨੂੰ ਪੰਜਾਬ ਦਾ ਮੌਸਮ ਠੀਕ ਹੈ। ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀਰੋ ਧੁੰਦ ਦੇਖਣ ਨੂੰ ਮਿਲੇਗੀ, ਤਕਰੀਬਨ ਦਿਨ ਦੇ ਸਮੇਂ ਧੁੱਪ ਵੀ ਨਿਕਲੇਗੀ। ਉਸ ਤੋਂ ਬਾਅਦ ਵੀਰੋ ਹੌਲੀ ਹੌਲੀ ਜਿਵੇਂ ਸਮਾਂ ਅੱਗੇ ਵਧੇਗਾ ਤਾਂ ਪੂਰਬੀ ਹਵਾਵਾਂ ਵਾਪਸੀ ਕਰ ਜਾਣਗੀਆਂ। ਅੱਜ 10 ਤਰੀਕ ਨੂੰ ਵੀਰੋ ਆਉਂਦੇ ਦਿਨਾਂ ਦੇ ਵਿੱਚ ਸਿਸਟਮ ਦੇ ਕਾਰਨ ਵੀਰੋ ਪਹਿਲਾਂ ਜੋ ਏਰੀਆ ਪ੍ਰਭਾਵਿਤ ਹੋਣਗੇ ਉਹ ਹੋਣਗੇ ਰਾਜਸਥਾਨ ਤੇ ਹਰਿਆਣੇ ਦੇ ਨਾਲ ਲੱਗਦੇ ਖੇਤਰ, ਜਿਵੇਂ ਕਿ ਬਠਿੰਡਾ, ਮਾਨਸਾ, ਬਰਨਾਲਾ, ਮੁਕਤਸਰ ਸਾਹਿਬ, ਕੋਟਕਪੂਰਾ, ਫਰੀਦਕੋਟ, ਫਿਰੋਜ਼ਪੁਰ। ਸੋ ਵੀਰੋ, ਇਹਨਾਂ ਖੇਤਰਾਂ ਨੂੰ ਪਹਿਲਾਂ ਬੱਦਲਵਾਈ ਪ੍ਰਭਾਵਿਤ ਕਰੇਗੀ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇਹ ਸਿਸਟਮ ਅੱਗੇ ਸਾਰੇ ਹੀ ਪੰਜਾਬ ਦੇ ਉੱਪਰ ਆਪਣਾ ਪ੍ਰਭਾਵ ਦਿਖਾਉਂਦਾ ਰਹੇਗਾ। ਇਹਨਾਂ ਖੇਤਰਾਂ ਤੋਂ ਵੀਰੋ ਸ਼ੁਰੂ ਹੋ ਕੇ ਪ੍ਰਭਾਵ ਪਹਿਲਾਂ ਫਿਰ ਪੂਰਬੀ ਤੇ ਜੋ ਆਪਣੇ ਉੱਤਰੀ ਭਾਗ ਨੇ, ਇਹਨਾਂ ਭਾਗਾਂ ਵੱਲ ਨੂੰ ਬੱਦਲਵਾਈ ਹੌਲੀ ਹੌਲੀ ਅੱਗੇ ਜਾਵੇਗੀ ਤੇ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗੀ। ਇਸ ਸਿਸਟਮ ਦੇ ਚੱਲਦਿਆਂ ਵੀਰੋ ਕੋਈ ਜ਼ਿਆਦਾ ਵੱਡੇ ਤਕੜੇ ਭਾਰੀ ਮੀਂਹ ਦੇ ਅਸਰ ਨਹੀਂ ਹੋਣਗੇ। ਹਲਕੇ ਤੋਂ ਦਰਮਿਆਨਾ ਮੀਂਹ ਆਪਾਂ ਨੂੰ ਜੋ ਪੱਛਮ ਤੇ ਵੀਰੋ ਦੱਖਣੀ ਖੇਤਰ ਨੇ, ਪੰਜਾਬ ਦੇ ਦੱਖਣ ਪੱਛਮੀ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਕਾਰਵਾਈਆਂ ਬਰਸਾਤੀ ਵੱਖ-ਵੱਖ ਸਮੇਂ ਦੇਖਣ ਨੂੰ ਵੀਰੋ ਵੱਖ-ਵੱਖ ਰੂਪਾਂ ਦੇ ਵਿੱਚ ਵੱਧ ਘੱਟ, ਕਿਤੇ ਕਿਣਮਿਣ, ਕਿਤੇ ਦਰਮਿਆਨਾ, ਕਿਤੇ ਤੇਜ਼ ਛਾਟੇਦਾਰ ਮੀਂਹ ਵੀਰੋ, ਗਰਜ ਚਮਕ, ਤੇਜ਼ ਹਵਾ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤੇ ਵੀਰੋ ਇੱਕਾ ਦੁੱਕਾ ਥਾਵਾਂ ਤੇ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਜਿਹੇ ਦੇ ਵਿੱਚ ਗੜੇਮਾਰੀ ਦੀ ਸੰਭਾਵਨਾ ਬਣ ਜਾਂਦੀ ਹੈ। ਇਹ ਸਿਸਟਮ ਦਾ ਪ੍ਰਭਾਵ ਵੀਰੋ ਆਪਾਂ ਨੂੰ 11 ਦੀ ਸਵੇਰ ਕੁ ਤੋਂ ਲੈ ਕੇ ਦੁਪਹਿਰ ਦੇ ਸਮੇਂ ਤੋਂ ਲੈ ਕੇ ਤਕਰੀਬਨ ਵੀਰੋ 11 ਤੇ 12 ਦੇ ਵੀਰੋ ਜੋ 2 ਦਿਨ ਹੋਣਗੇ, 12 ਦੀ ਦੁਪਹਿਰ ਤੱਕ ਇਹ 24 ਘੰਟੇ ਸਿਸਟਮ ਦਾ ਪ੍ਰਭਾਵ ਵੀਰੋ ਪੂਰੇ ਜ਼ੋਰਾਂ ਤੇ ਹੋਵੇਗਾ। ਪੰਜਾਬ ਦੇ ਤਕਰੀਬਨ ਵੀਰੋ 70% ਖੇਤਰ ਇਹ ਸਿਸਟਮ ਦੇ ਅੰਦਰ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਵਿੱਚ ਵੀਰੋ ਬਰਸਾਤ ਦੇਖਣ ਨੂੰ ਮਿਲੇਗੀ। 20-25% ਖੇਤਰ ਹੋਣਗੇ ਜਿਨ੍ਹਾਂ ਦੇ ਵਿੱਚ ਬਰਸਾਤ ਨਹੀਂ ਮਿਲੇਗੀ, ਸਿਰਫ ਬੱਦਲਵਾਈ ਹੀ ਪਹੁੰਚੇਗੀ। ਸੋ ਵੀਰੋ ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਇਸੇ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਸਿਸਟਮ 11 ਤੇ 12 ਪੰਜਾਬ ਦਾ ਮੌਸਮ ਖਰਾਬ ਰਹੇਗਾ, ਆਪਾਂ ਓਵਰਆਲ ਕਹਿ ਦਈਏ। ਬਾਕੀ ਵੀਰੋ 13 ਤੋਂ ਬਾਅਦ ਫਿਰ ਮੌਸਮ ਪੰਜਾਬ ਦਾ ਸਾਫ਼ ਹੋਣ ਦੀ ਉਮੀਦ ਹੈ। ਬਾਕੀ ਵੀਰੋ ਜਿਵੇਂ ਕੋਈ ਨੇੜੇ ਦਿਨ ਆਉਂਦੇ ਨੇ, ਆਪਾਂ ਨੂੰ ਅੱਪਡੇਟ ਮਿਲਦੀ, ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਪ੍ਰਕਾਰ ਦੀ ਛੋਟੀ ਤੋਂ ਵੱਡੀ ਸਹੀ ਅੱਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।